ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ Parm boutique ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਤੀਜਾ ਭਾਗ ਲੈ ਕੇ ਆਇਆ, ਜਿਹਦੇ ਵਿੱਚ ਮੈਂ ਤੁਹਾਨੂੰ ਬਾਡੀ ਦਾ ਨਾਪ ਦੱਸਾਂਗੀ। ਮੈਂ ਤੁਹਾਨੂੰ ਦੱਸਾਂਗੀ ਡਿੰਮੀ ਉੱਤੇ ਨਾਪ ਕਿੱਦਾਂ ਲੈਣਾ ਹੈਗਾ। ਚਲੋ ਮੈਂ ਤੁਹਾਨੂੰ ਦੱਸਦੀ ਹੈਗੀ। ਜਿਵੇਂ ਕਿ ਆਪਾਂ ਲੈਂਥ ਦਾ ਪਹਿਲਾਂ ਨਾਪ ਲੈਣਾ ਹੈ, ਲੰਬਾਈ ਦਾ ਆਪਾਂ ਇੱਥੇ ਰੱਖਣਾ ਹੈਗਾ। ਜਿਵੇਂ ਕਿ ਆਪਣੀ ਬਾਡੀ ਦਾ ਨਾਪ ਹੁੰਦਾ ਹੈ, ਆਪਾਂ ਇਸ ਤਰ੍ਹਾਂ ਲੈਂਦੇ ਹੁੰਦੇ ਹਾਂ। ਜਿੰਨਾ ਵੀ ਤੁਸੀਂ ਨੇ ਲੈਂਥ ਰੱਖਣੀ, ਉਸ ਹਿਸਾਬ ਨਾਲ ਤੁਸੀਂ ਇੰਚੀ ਟੇਪ ਲੈ ਕੇ ਜਾਣਾ ਹੈਗਾ ਤੇ ਇਸ ਤਰ੍ਹਾਂ ਕਰਕੇ ਤੁਸੀਂ ਨਾਪ ਲੈਣਾ ਹੈਗਾ ਲੰਬਾਈ ਦਾ। ਤੇ ਦੂਜੇ ਨੰਬਰ ਤੇ ਤੁਸੀਂ ਨੇ ਜਿਹੜਾ ਘੇਰੇ ਦਾ ਨਾਪ ਲੈਣਾ, ਉਹ ਹਿੱਪ ਦੀ ਰਿਕਾਰਡਿੰਗ ਦੇ ਹਿਸਾਬ ਨਾਲ ਲੈਣਾ ਹੈ। ਜਿਹੜੀ ਇਹ ਵਾਲੀ ਹੁੰਦੀ ਹੈ, ਇਹ ਆਪਣੀ ਹਿੱਪ ਹੁੰਦੀ ਹੈ। ਤਾਂ ਲੂਜਿੰਗ ਕਿੰਨੀ ਕੁ ਲੈਣੀ ਆ, ਉਹ ਤੁਸੀਂ ਅਗਲੇ ਤੋਂ ਪੁੱਛਣੀ ਆ ਵੀ ਤੁਹਾਨੂੰ ਕਿੰਨੀ ਕੁ ਲੂਜਿੰਗ ਚਾਹੀਦੀ ਹੈ, ਕਿੰਨਾ ਕੁ ਟਾਈਟ ਚਾਹੀਦਾ, ਕਿੰਨਾ ਕੁ ਖੁੱਲ੍ਹਾ ਚਾਹੀਦਾ ਹੈਗਾ। ਉਸ ਹਿਸਾਬ ਨਾਲ ਤੁਸੀਂ ਜਿੰਨਾ ਵੀ ਆ ਰਿਹਾ ਉਨਾ ਤੁਸੀਂ ਲਿਖ ਕੇ ਇਹਦਾ ਅੱਧ ਕਰ ਲੈਣਾ ਹੈਗਾ। ਤੀਜੇ ਨੰਬਰ ਤੇ ਆਪਾਂ ਲੈਣਾ ਵਿਚਕਾਰ, ਇਹਨੂੰ ਵਿਚਕਾਰ ਕਹਿੰਦੇ ਆ। ਇਹਦਾ ਨਾਪ ਵੀ ਇੱਦਾਂ ਲੈਣਾ ਆ। ਜਿੰਨਾ ਲੂਜਿੰਗ ਉਹ ਤੁਸੀਂ ਅਗਲੇ ਨੂੰ ਪੁੱਛੀ ਜਾਣਾ ਤਾਂ ਉਨਾ ਤੁਸੀਂ ਲਿਖੀ ਜਾਣਾ, ਲੂਜ ਲੈਣਾ ਕਿ ਟਾਈਟ ਲੈਣਾ ਹੈਗਾ ਜਾਂ ਫਿਟਿੰਗ ਵਾਲਾ ਕਰਨਾ ਹੈ। ਤੇ ਤੀਜੇ ਨੰਬਰ ਤੇ ਹੈਗਾ ਇਹ ਫਿਟਿੰਗ ਵਾਲਾ। ਫਿਟਿੰਗ ਦਾ ਨਾਪ ਵੀ ਤੁਸੀਂ ਨੇ ਇੱਦਾਂ ਕਰਕੇ ਲੈਣਾ ਹੈ। ਇਹ ਵੀ ਤੁਸੀਂ ਨੇ ਪੁੱਛਣਾ ਵੀ ਟਾਈਟ ਲੈਣਾ ਜਾਂ ਲੂਜ ਲੈਣਾ ਹੈਗਾ। ਇਹ ਸੀਗਾ ਸਾਰਾ ਫਿਟਿੰਗ ਦਾ ਤੇ ਘੇਰੇ ਦਾ ਨਾਪ ਵੀ ਆ ਗਿਆ, ਲੰਬਾਈ ਦਾ ਵੀ ਆ ਗਿਆ। ਹੁਣ ਗਲੇ ਦਾ ਕਿੱਦਾਂ ਲੈਣਾ, ਮੋਢੇ ਦਾ ਕਿੱਦਾਂ ਲੈਣਾ, ਇਹ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਗਲੇ ਦਾ ਨਾਪ ਲੈਣਾ, ਆਪਾਂ ਐਦਾਂ ਕਰਕੇ ਨਾਪ ਲੈ ਲੈਣਾ ਹੈ। ਪੁੱਛ ਲੈਣਾ ਵੀ ਡੀਪ ਚਾਹੀਦਾ ਜਾਂ ਨਾਰਮਲ, ਫਿਰ ਉਸ ਹਿਸਾਬ ਨਾਲ ਤੁਸੀਂ ਨੇ ਲੈ ਲੈਣਾ ਹੈ। ਜਿਵੇਂ ਕਿ ਇੱਥੇ ਮੈਂ ਸਾਢੇ ਛੇ ਦਾ ਲੈ ਲਿਆ ਹੈਗਾ। ਜਿਵੇਂ ਹੁਣ ਮੋਢੇ ਦਾ ਲੈਣਾ ਆ, ਮੋਢੇ ਦਾ ਵੀ ਇੱਥੋਂ ਰੱਖਣਾ ਹੈ, ਸਿੱਧਾ ਇਦਾਂ ਕਰਕੇ ਲੈਣਾ। ਜਿਵੇਂ ਇੱਥੋਂ ਮੋਢੇ ਦਾ ਸੱਤ ਇੰਚ ਆ ਗਿਆ। ਤੇ ਤੁਸੀਂ ਜੇ ਪਲੇਟ ਦਾ ਨਾਪ ਲੈਣਾ ਤਾਂ ਇੱਥੋਂ ਰੱਖਣਾ ਹੈਗਾ, ਬ੍ਰੈਸਟ ਤੇ ਲਿਆ ਕੇ ਬ੍ਰੈਸਟ ਤੇ ਲਿਆ ਕੇ ਰੱਖਣਾ ਹੈਗਾ ਤੇ ਦੇਖਣਾ ਵੀ ਕਿੱਥੇ ਨਾਪ ਆ ਰਿਹਾ ਹੈਗਾ, ਤਾਂ ਉਸ ਹਿਸਾਬ ਨਾਲ ਇਹਦਾ ਪਲੇਟ ਦਾ ਨਾਪ ਲੈ ਲੈਣਾ। ਤੇ ਤੀਜੇ ਨੰਬਰ ਤੇ ਆਪਾਂ ਲੈਣਾ ਹੈਗਾ ਤੀਰੇ ਦਾ ਨਾਪ। ਤੀਰੇ ਦਾ ਨਾਪ ਆਪਾਂ ਇਸ ਤਰ੍ਹਾਂ ਲੈਣਾ ਹੈ, ਜਿਵੇਂ ਇਹਦਾ ਤੀਰਾ ਆ ਰਿਹਾ ਹੈਗਾ ਬਾਰਾਂ ਇੰਚ। ਹਾਂਜੀ, ਮੈਂ ਜਿਹੜਾ ਸਾਰਾ ਬਾਡੀ ਦਾ ਨਾਪ ਲੈ ਲਿਆ ਸੀਗਾ। ਜਿਵੇਂ ਕਿ ਹੁਣ ਆਪਾਂ ਨੇ ਲੈਣਾ ਹੈਗਾ ਸਲਵਾਰ ਦਾ ਜਾਂ ਪਲਾਜ਼ੋ ਦਾ ਨਾਪ ਲੈਣਾ ਹੈ, ਤਾਂ ਆਪਾਂ ਇੱਥੋਂ ਰੱਖ ਕੇ ਅਗਲੇ ਨੂੰ ਪੁੱਛਣਾ ਹੈ ਵੀ ਤੁਹਾਨੂੰ ਜ਼ਿਆਦਾ ਵੱਡਾ ਚਾਹੀਦਾ ਕਿ ਤੁਹਾਨੂੰ ਜਮੀ ਫਿਟਿੰਗ ਵਾਲਾ ਚਾਹੀਦਾ। ਉਸ ਹਿਸਾਬ ਨਾਲ ਤੁਸੀਂ ਨਾਪਾ ਲੈਣਾ ਹੈਗਾ, ਜਿੰਨਾ ਵੀ ਉਹਨਾਂ ਦਾ ਆਉਂਦਾ ਹੈਗਾ। ਤੇ ਦੂਜੇ ਨੰਬਰ ਤੇ ਜਿਹੜਾ ਆਪਾਂ ਬੈਲਟ ਦਾ ਨਾਪ ਲੈਣਾ ਹੈ, ਬੈਲਟ ਦਾ ਨਾਪ ਵੀ ਹਿੱਪ ਦੇ ਹਿਸਾਬ ਨਾਲ ਹੀ ਲੈਣਾ ਹੈ।
ਲੂਜ਼ ਚਾਹੀਦਾ ਜਾਂ ਫਿਟਿੰਗ ਵਾਲਾ ਚਾਹੀਦਾ, ਉਹ ਅਗਲੇ ਨੇ ਦੱਸਣਾ ਹੈਗਾ। ਤੇ ਤੀਜੇ ਨੰਬਰ ਤੇ ਤੁਸੀਂ ਮੂਹਰੀ ਵੀ ਪੁੱਛ ਲੈਣੀ ਹੈ ਵੀ ਕਿੰਨੀ ਰੱਖਣੀ ਹੈ, ਤੇ ਉਸ ਹਿਸਾਬ ਨਾਲ ਤੁਸੀਂ ਨੇ ਸਾਰਾ ਲਿਖ ਲੈਣਾ ਹੈਗਾ। ਤੇ ਹੁਣ ਜਿਹੜਾ ਮੈਂ ਤੁਹਾਨੂੰ ਦੱਸੂੰਗੀ ਵੀ ਜਿਵੇਂ ਕਿ ਆਪਾਂ ਨੇ ਸੂਟ ਦੀ ਕਟਿੰਗ ਕਰਨੀ ਹੈ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੇ ਦੇਖਣਾ ਹੈਗਾ, ਜਦੋਂ ਆਪਾਂ ਨੂੰ ਕੋਈ ਸੂਟ ਦੇ ਕੇ ਜਾਂਦਾ ਤਾਂ ਪਹਿਲਾਂ ਆਪਾਂ ਉਹਦਾ ਨਾਪਾ ਲੈਣਾ ਹੈਗਾ ਵੀ ਨਾਪ ਆਪਾਂ ਕਿੱਦਾਂ ਲੈਣਾ, ਵੀ ਆਪਣੇ ਕੋਲ ਕੱਪੜਾ ਪੂਰਾ ਆਪਾਂ ਨੂੰ ਸਟਿਚਿੰਗ ਵਾਲਿਆਂ ਨੇ ਦਿੱਤਾ ਹੈ ਤਾਂ ਆਪਾਂ ਨਾਪ ਲੈਣਾ ਪਹਿਲਾਂ ਵੀ ਕੱਪੜਾ ਆਪਣੇ ਕੋਲ ਪੂਰਾ ਆਇਆ ਹੋਇਆ ਹੈ। ਜਿਵੇਂ ਕਿ ਆਪਾਂ ਇੱਕ ਮੀਟਰ ਇੱਦਾਂ ਕਰਕੇ ਆਪਾਂ ਨਾਪ ਲੈਣਾ ਹੈ, ਜਿਵੇਂ ਇੱਦਾਂ ਕਰਕੇ ਦੋ ਮੀਟਰ ਹੋ ਗਿਆ ਤੇ ਆਹ ਤਿੰਨ ਮੀਟਰ ਹੋ ਗਿਆ ਤੇ ਜਿਵੇਂ ਆਹ ਚਾਰ ਮੀਟਰ ਹੋ ਗਿਆ, ਆਹ ਪੰਜ ਮੀਟਰ ਹੋ ਗਿਆ। ਜਿਵੇਂ ਕਿ ਇਹਦੇ ਵਿੱਚ ਬਿਲਕੁਲ ਹੀ ਅਠਾਰਾਂ ਉੱਨੀ ਸਾਲ ਦੇ ਅੱਗੇ ਅੱਗੇ ਵਾਲਿਆਂ ਦਾ ਬਿਲਕੁਲ ਹੀ ਸੌਖੇ ਤਰੀਕੇ ਨਾਲ ਸੂਟ ਬਣ ਜੂ, ਚਾਹੇ ਪਲਾਜ਼ੋ ਬਣਾ ਲਓ, ਚਾਹੇ ਸਲਵਾਰ ਸੂਟ ਬਣਾ ਲਓ, ਬਿਲਕੁਲ ਹੀ ਸੌਖੇ ਤਰੀਕੇ ਨਾਲ ਬਣ। ਤੁਸੀਂ ਜਦੋਂ ਵੀ ਉਹਨਾਂ ਨੇ ਸੂਟ ਤੁਹਾਨੂੰ ਦੇ ਕੇ ਜਾਣਾ, ਤੁਸੀਂ ਇੱਕ ਵਾਰ ਮਿਣਤੀ ਜ਼ਰੂਰ ਕਰਨੀ ਹੈ। ਤੇ ਅੱਜ ਦੀ ਵੀਡੀਓ ਇੰਨੀ ਕੁ ਸੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।